ਸਰ, ਕੁਝ ਨਹੀਂ, ਤੁਸੀਂ ਘਰੋਂ ਦੋ ਹਜ਼ਾਰ ਰੁਪਏ ਲੈ ਕੇ ਆਣੇ ਆ, ਅਸੀਂ ਇੱਕ ਰੁਪਈਆ ਤੁਹਾਡੀ ਜੇਬ 'ਚ ਵਾਪਸ ਦੇ ਕੇ ਤੁਹਾਨੂੰ ਘਰ ਭੇਜ ਦੇਣਾ ਟੀਵੀ ਦੇ ਨਾਲ। ਉੱਨੀ ਸੌ ਨੜਿਨਵੇਂ ਰੁਪਏ ਦੀ ਕਿਸ਼ਤ ਕਰਾ ਕੇ ਤੁਹਾਡੇ ਘਰ ਟੀਵੀ ਪਹੁੰਚ ਜਾਣਾ। ਮੈਂ ਹਿਮਾਂਸ਼ੂ ਗੁਲਾਨੀ, Branch Manager, L G Electronics India Private Limited, Jalandhar. ਅੱਜ ਅਸੀਂ ਬਾਵਾ ਇਲੈਕਟ੍ਰੋਨਿਕਸ, ਰਣਜੀਤ ਐਵੀਨਿਊ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਅੱਜ ਅਸੀਂ ਆਪਣਾ ਲੇਟੈਸਟ ਟੀਵੀ L G ਦਾ ਓਲਡ ਟੀਵੀ ਨੂੰ ਲਾਂਚ ਕੀਤਾ ਹੈ, ਜੋ ਕਿ ਅਲਫਾ ਅੱਠ ਪ੍ਰੋਸੈਸਰ ਦੇ ਨਾਲ ਆ ਰਿਹਾ ਹੈ। ਵਿਦ A I technology ਦੇ ਨਾਲ ਅਸੀਂ ਇਹਨੂੰ ਲਾਂਚ ਕੀਤਾ ਹੈ, ਜਿਹਦੇ ਕਰਕੇ ਇਹਦੀ ਜਿਹੜੀ A I ਜਿਹੜਾ ਹੈਗਾ, ਇਹਦਾ one point five times better A I ਹੈਗਾ ਆ in comparison to others. This T V is coming with Alpha eight processor with Nvidia graphic cards. ਤੇ ਇਹ ਜਿਹੜਾ ਅਸੀਂ ਜਿਹੜਾ ਟੀਵੀ ਹੈਗਾ, ਅਸੀਂ ਗਿਆਰਾਂ ਸਾਲ ਤੋਂ ਓਲਡ ਟੀਵੀ ਬਣਾ ਰਹੇ ਹੈਗੇ ਆ। ਅਸੀਂ ਪਾਇਨੀਅਰ ਹਾਂ L G OLED TV ਦੇ ਵਿੱਚ ਤੇ ਜਿਹੜਾ ਸਾਡਾ
ਇੱਕ ਸਮੇਂ ਹੁੰਦਾ ਸੀ ਜਦੋਂ ਟੀਵੀ ਸਿਰਫ ਐਂਟਰਟੇਨਮੈਂਟ ਦਾ ਸਾਧਨ ਹੁੰਦਾ ਸੀ। ਅੱਜ ਟੀਵੀ ਸਮਾਰਟ ਹੋ ਚੁੱਕਾ, ਐਂਡਰੋਇਡ ਹੋ ਚੁੱਕਾ। ਐਂਡਰੋਇਡ ਦੇ ਨਾਲ ਨਾਲ ਤੁਸੀਂ A I ਦੇ ਰਹੇ ਹੋ, ਇਹਦੇ ਵਿੱਚ ਐਕਸਟਰਾ ਕਿਹੜੇ ਫੀਚਰਸ ਜਿਹੜੇ ਆ ਤੁਸੀਂ ਐਡ?
ਸਰ, ਅੱਜ ਦੇ ਦਿਨ ਨਾ ਇੱਕ ਟੀਵੀ ਹੁੰਦਾ ਸੀ ਪੁਰਾਣੇ ਜ਼ਮਾਨੇ 'ਚ ਕਿ ਟੀਵੀ ਨੂੰ ਸਿਰਫ ਆਪਾਂ ਚਲਾਇਆ ਤੇ ਦੇਖਿਆ ਤੇ ਛੱਡਤਾ, ਠੀਕ ਹੈ, ਸੁਣਿਆ। ਅੱਜ ਦੇ ਦਿਨ ਜਿਹੜਾ ਟੀਵੀ ਹੈਗਾ, ਟੀਵੀ ਆਪਣੇ ਆਪ 'ਚ ਗੈਜਟ ਬਣ ਗਿਆ ਹੋਇਆ ਆ। ਗੈਜਟ ਅਸੀਂ ਇਹਦੇ ਤੋਂ ਇਹਦੇ ਥਰੂ ਅਸੀਂ FACEBOOK ਆਪਣਾ ਆਪਰੇਟ ਕਰ ਸਕਦੇ ਹਾਂ, ਆਪਣਾ ਜੀਮੇਲ ਆਪਰੇਟ ਕਰ ਸਕਦੇ ਹਾਂ, ਤੁਸੀਂ ਵੀਡੀਓ ਕਾਲਿੰਗ ਕਰ ਸਕਦੇ ਹੋ, ਤੁਸੀਂ ਕੋਈ ਵੀ ਹੋਰ ਫੀਚਰ ਹੈਗਾ ਆ, ਉਹ ਜਿਹੜਾ ਆਪਣੇ ਮੋਬਾਈਲ 'ਤੇ ਚਲਾਉਂਦੇ ਹੋ, ਉਹ ਤੁਸੀਂ ਫੀਚਰ ਆਪਣੇ ਸਾਡੇ ਟੀਵੀ 'ਤੇ ਚਲਾ ਸਕਦੇ ਹੋ। ਇਹਦੀ ਜਿਹੜੀ ਕਲੈਰਿਟੀ ਹੈਗੀ ਆ, ਜਿਹੜੀ ਇਹਦੀ ਇਹਦੀ ਯੂਨੀਕਨੈਸ ਹੈਗੀ ਆ, ਤੁਸੀਂ ਇਹਦੀ ਕਲੈਰਿਟੀ ਦੇਖੋਗੇ, ਇੰਡਸਟਰੀ ਦੇ ਵਿੱਚ ਕਿਸੇ ਵੀ ਟੀਵੀ 'ਚ ਇੰਨੀ ਕਲੈਰਿਟੀ ਨਹੀਂ ਹੈ ਜਿੰਨੀ ਕਿ ਸਾਡੇ ਟੀਵੀ ਦੇ ਵਿੱਚ ਕਲੈਰਿਟੀ ਹੈਗੀ ਹੈ।
ਅੱਜ ਸਮਾਂ ਆ ਗਿਆ ਕਿ ਲੋਕ ਟੀਵੀ ਛੱਡ ਕੇ ਨਾ ਸਾਰੇ ਪ੍ਰੋਗਰਾਮ ਮੋਬਾਈਲ ਤੇ ਦੇਖਦੇ ਆ, O T T apps ਵਗੈਰਾ, ਸਾਰਾ ਐਂਟਰਟੇਨਮੈਂਟ ਮੋਬਾਈਲ ਤੇ ਆ ਗਿਆ। ਤੇ ਤੁਸੀਂ ਇਹ ਇਹਦੇ ਨਾਲ ਪਬਲਿਕ ਨੂੰ ਕਿਵੇਂ ਜੋੜੋਗੇ ਆਪਣੇ ਟੀਵੀ ਦੇ ਨਾਲ?
ਸਰ, ਜੇ ਇਹ ਚੀਜ਼ ਹੁੰਦੀ ਤੇ ਅੱਜ ਦੇ ਦਿਨ, ਮੈਂ ਤੁਹਾਡੀ ਇਹ ਗੱਲ ਨੂੰ ਬਿਲਕੁਲ ਐਗਰੀ ਕਰਦਾ ਹਾਂ, ਕਸਟਮਰ ਅੱਜ ਦੇ ਦਿਨ O T T channel 'ਤੇ ਬਹੁਤ ਚਲਾ ਗਿਆ ਆ। ਬਟ ਜਿਹੜੀ ਆਪਾਂ ਗੱਲ ਕਰਦੇ ਹਾਂ ਕਿ ਹਾਂ, ਕਸਟਮਰ ਸਿਰਫ ਜ਼ਿਆਦਾ ਮੋਬਾਈਲ 'ਤੇ ਚਲਾ ਗਿਆ ਆ, ਉਹ ਕੁਛ ਲੈਵਲ ਦਾ ਯੂਥ ਹੈਗਾ ਆ ਜਿਹੜੇ ਕਹਿੰਦਾ ਕਿ ਹਾਂ, ਪਬ ਮੈਂ ਘਰ ਦੇ ਵਿੱਚ ਕੰਫਰਟੇਬਲ ਨਹੀਂ ਹੈਗਾ ਦੇਖਣ ਨੂੰ ਜਾਂ ਟਾਈਮ ਦਾ ਕੰਸਟਰੇਂਟ ਹੈਗਾ ਆ। ਅਦਰਵਾਈਜ਼ ਜਿਹੜਾ ਕਸਟਮਰ ਵਿਊਇੰਗ ਦਾ ਸ਼ੌਕੀਨ ਹੈਗਾ ਆ, ਉਹ ਕਦੇ ਵੀ ਟੀਵੀ ਵਿਊਇੰਗ ਨੂੰ ਮੋਬਾਈਲ 'ਤੇ ਘੱਟ ਦੇਖੇਗਾ ਅਤੇ ਟੀਵੀ 'ਤੇ ਜ਼ਿਆਦਾ ਦੇਖੇਗਾ। ਪਹਿਲੇ ਟੀਵੀ 'ਤੇ ਜ਼ਿਆਦਾ ਕਿਉਂ ਨਹੀਂ ਦੇਖਦੇ ਸੀਗੇ ਲੋਕੀ? ਕਿਉਂਕਿ ਜਿਹੜੇ ਫੀਚਰ ਹੁੰਦੇ ਸੀਗੇ, ਉਹ ਮੋਬਾਈਲ ਦੇ ਵਿੱਚ ਕੰਪੈਟੀਬਲ ਹੁੰਦੇ ਸੀਗੇ, ਸਪੀਡ ਨੂੰ ਲੈ ਕੇ, ਕਿਸੇ ਚੀਜ਼ ਨੂੰ ਵੀ ਲੈ ਕੇ। ਜੇ ਅੱਜ ਦੇ ਦਿਨ ਮੈਂ ਤੁਹਾਡੇ ਨਾਲ ਇਹਦੇ ਨਾਲ ਪ੍ਰੋਸੈਸਰ ਦੀ ਗੱਲ ਕਰਦਾ ਹਾਂ ਜਾਂ A I ਦੀ ਗੱਲ ਕਰਦਾ ਹਾਂ, ਹਰ ਚੀਜ਼ ਜਿਹੜੀ ਮੋਬਾਈਲ ਦੇ ਵਿੱਚ ਹੁੰਦੀ ਆ, ਉਹ ਤੋਂ ਜ਼ਿਆਦਾ ਟੀ ਜ਼ਿਆਦਾ ਚੀਜ਼ਾਂ ਇਹਦੇ ਵਿੱਚ ਹੈਗੀਆਂ ਆ। ਇਹ ਸਾਡਾ ਟੀਵੀ ਨਹੀਂ ਹੈ ਸਰ, ਇਹ ਇੱਕ ਆਪਣੇ ਆਪ 'ਚ ਇੱਕ ਗੈਜਟ ਹੈ, ਗੈਜਟ, ਠੀਕ ਹੈ। ਇਹਨੂੰ ਅਸੀਂ ਟੀਵੀ ਦੀ ਤਰੀਕੇ ਨਾਲ ਟਰੀਟ ਹੀ ਨਹੀਂ ਕਰ ਸਕਦੇ। ਇਹਦਾ ਗੈਜਟ ਅੱਜ ਦੇ ਦਿਨ, ਜੋ ਕਿ ਤੁਹਾਡੇ ਘਰ ਦੇ ਵਿੱਚ ਦੀਵਾਰ 'ਤੇ ਇੱਕ ਗੈਜਟ ਲੱਗਾ ਹੋਇਆ ਇਹ, ਜਿਵੇਂ ਕਿ ਤੁਹਾਡੇ ਮੋਬਾਈਲ ਜੇਬ 'ਚ ਹੈ, ਇਹ ਗੈਜਟ ਦੀਵਾਰ 'ਤੇ ਲੱਗਾ ਹੋਇਆ।
ਇਹਦਾ ਕੀ ਪ੍ਰਾਈਸ ਰੇਂਜ ਕੀ ਹੈ?
ਸਰ, ਕੁਝ ਨਹੀਂ, ਤੁਸੀਂ ਘਰੋਂ ਦੋ ਹਜ਼ਾਰ ਰੁਪਏ ਲੈ ਕੇ ਆਉਣੇ ਆ, ਅਸੀਂ ਇੱਕ ਰੁਪਈਆ ਤੁਹਾਡੀ ਜੇਬ 'ਚ ਵਾਪਸ ਦੇ ਕੇ ਤੁਹਾਨੂੰ ਘਰ ਭੇਜ ਦੇਣਾ ਟੀ ਵੀ ਦੇ ਨਾਲ।
ਇਹ ਡਾਊਨ ਪੇਮੈਂਟ ਹੋ ਗਈ ਵੈਸੇ ਪ੍ਰਾਈਸ ਰੇਂਜ ਕੀ ਹੈ?
ਉੱਨੀ ਸੌ ਨੜਿਨਵੇਂ ਰੁਪਏ 'ਚ ਸਰ ਇਹਦੀ ਕਿਸ਼ਤ ਸ਼ੁਰੂ ਹੋ ਜਾਂਦੀ ਹੈ। ਉੱਨੀ ਸੌ ਨੜਿਨਵੇਂ ਰੁਪਏ ਦੇਣੇ ਆ ਤੁਸੀਂ, ਉੱਨੀ ਸੌ ਨੜਿਨਵੇਂ ਰੁਪਏ ਦੀ ਕਿਸ਼ਤ ਕਰਾ ਕੇ ਤੁਹਾਡੇ ਘਰ ਟੀ ਵੀ ਪਹੁੰਚ ਜਾਣਾ। ਕੋਈ ਡਾਊਨ ਪੇਮੈਂਟ ਨਹੀਂ, ਕੁਝ ਨਹੀਂ ਸਰ, ਸਿਰਫ ਉੱਨੀ ਸੌ ਨੜਿਨਵੇਂ ਰੁਪਏ।
ਵੈਸੇ ਟੋਟਲ ਪ੍ਰਾਈਸ ਕੀ ਹੈ ਇਹਦਾ?
ਸਰ, ਇਹ ਜਿਹੜਾ ਸਟਾਰਟ ਹੁੰਦਾ ਹੈ, ਇਹਦੀ ਰੇਂਜ ਜਿਹੜੀ ਹੈਗੀ ਹੈ, ਵੈਸੇ ਅਗਰ ਤੁਸੀਂ ਗੱਲ ਕਰੋ, ਇੱਕ ਪੈਂਤੀ ਤੋਂ ਸਟਾਰਟ ਹੋ ਜਾਂਦਾ ਆ, ਇੱਕ ਲੱਖ ਪੈਂਤੀ ਹਜ਼ਾਰ। ਅਤੇ ਉਹਦੇ ਉੱਤੇ ਕੈ ਜੇ ਤੁਸੀਂ ਕਾਰਡ ਨਾਲ ਰਾਹੀਂ ਪੇਮੈਂਟ ਕਰ ਪੇਮੈਂਟ ਕਰਦੇ ਹੋ ਤਾਂ ਕੈਸ਼ਬੈਕ ਵੀ ਹੈਗਾ ਆ, ਠੀਕ ਹੈ। ਡਿਫਰੈਂਟ ਸਕੀਮਸ ਹੈਗੀਆਂ, ਜਿਹੜੀ ਮੈਂ ਚਾਹਾਂਗਾ ਤੁਹਾਡੇ ਚੈਨਲ ਦੇ ਥਰੂ ਰਿਕੁਐਸਟ ਕਰਾਂਗਾ ਅੰਮ੍ਰਿਤਸਰ ਦੇ ਵਾਸੀਆਂ ਨੂੰ ਕਿ ਇੱਕ ਵਾਰ ਤੁਸੀਂ ਆ ਕੇ ਇੱਥੇ ਵਿਊ ਕਰੋ, ਸਾਰੀ ਸਕੀਮ ਸਾਡੀ ਸਮਝੋ ਅਤੇ ਪ੍ਰੋਡਕਟ ਨੂੰ ਫੀਲ ਕਰੋ। ਜਿਵੇਂ ਆਪਾਂ ਮੋਬਾਈਲ ਲੈਣ ਜਾਂਦੇ ਹਾਂ, ਪਹਿਲਾਂ ਇੱਕ ਵਾਰ ਮੋਬਾਈਲ ਨੂੰ ਸਕਰੋਲ ਕਰਦੇ ਹਾਂ, ਕੈਮਰਾ ਦੇਖਦੇ ਹਾਂ, ਸਭ ਕੁਝ ਦੇਖਦੇ ਹਾਂ, ਉਹਦੇ ਫੋਲਡਰ ਫੋਲਡਰ ਖੋਲ੍ਹ ਕੇ ਦੇਖਦੇ ਹਾਂ। ਇੱਕ ਵਾਰ ਤੁਸੀਂ ਇਸ ਗੈਜਟ ਨੂੰ ਫੀਲ ਕਰੋ ਤਾਂ ਤੁਹਾਨੂੰ ਲੱਗੇਗਾ ਕਿ ਕਿਉਂ ਤੁਸੀਂ ਇਹਦੇ 'ਤੇ ਪੈਸੇ ਖਰਚਣੇ ਆ।